ਜੇ ਅੱਗੇ ਬੋਰੀ ਤਿੰਨ ਲੱਖ ਆਉਂਦੀ, ਹੁਣ ਵੀ ਤਿੰਨ ਲੱਖ।
ਆਹ ਸੱਤੀ ਜੇ ਜਿਹਦਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਇਹਦੀਆਂ ਥਾਂ ਥਾਂ ਤੇ ਬੋਰਡ ਲੱਗੇ ਹੋਏ ਆ। ਇਹ ਪੈਸੇ ਨਹੀਂ ਲੱਗਦੇ ਆ? ਇਹ ਕਿੱਥੋਂ ਆਉਂਦਾ ਪੈਸਾ ਵੀ? ਹੋਰ ਨਾ ਕਿਸੇ ਦੇ ਲਾਗੇ ਬੋਰਡ।
ਅਸੀਂ ਇਕੱਲੇ ਨੂੰ ਠੇਕੇ ਤੇ ਦਿੱਤੀ ਹੋਈ ਹੈ ਇਕੱਲਾ।
ਹੈਂ? ਨਜ਼ਾਰੇ ਲੈਣ ਵਾਸਤੇ ਇਹ ਲੈਂਦੇ, ਲੋਕਾਂ ਦੀ ਸੇਵਾ ਨੂੰ ਲੈਂਦੇ ਆ ਪ੍ਰਧਾਨਗੀਆਂ।
ਇਹਨਾਂ ਦਾ ਲਹੂ ਪੀਂਦੇ ਪਏ ਸਾਰਿਆਂ ਦਾ।
ਇਕੱਲਾ ਬੰਦਾ ਖਰਾਬ ਕਰਦਾ, ਇਕੱਲੀ ਦੁਨੀਆ ਸਾਰੀ ਇਕੱਲੇ ਦੇ ਕੋਲੇ।
ਮਾਲ ਚ ਕੀ ਅਸੀਂ ਇੱਕ ਇੱਕ ਬੋਤਲ ਉਂਝ ਉੱਥੇ ਦੇ ਆਵਾਂਗੇ, ਇੱਥੇ ਮੱਛਰ ਰੋਜ਼ ਖਾ ਪੀਂਦਾ।
ਜਿੰਨੇ ਉਹ ਸੱਤੀ ਦੇ ਆ।
ਨਾਲੇ ਬਿਮਾਰੀ ਦਾ ਘਰ।
ਕਿੱਥੋਂ ਉਹਦੇ ਪੈਸੇ ਉਹ?
ਉਹਨਾਂ ਨੇ ਕੱਢਣ ਦੀ ਬਜਾਏ ਉਹਨੇ ਮੱਛਰ ਘੱਲ ਦਿੱਤਾ ਵੀ ਰਾਤ ਨੂੰ ਇਹਨਾਂ ਦਾ ਇੱਕ ਇੱਕ ਲੀਟਰ ਤੇ ਸਾਰਿਆਂ ਬੰਦਿਆਂ ਦਾ ਕੱਢ ਕੇ ਤੇ ਦੇ ਦੇਣਾ ਲਹੂ ਪੀਣੇ। ਮੱਛਰ ਘੱਲਿਆ ਜੀ, ਰਾਤ ਨੂੰ ਛੇ ਵਜੇ ਆ ਜਾਂਦਾ।
ਜੇ ਹਸਪਤਾਲਾਂ 'ਚ ਕਢਾਵਾਂ ਕਿਸੇ ਦੇ ਕੰਮ ਵੀ ਹੋਊ, ਇਹ ਤਾਂ ਕਿਸੇ ਕੰਮ ਵੀ ਨਹੀਂ ਆਉਣਾ ਜਿਹੜਾ ਮੱਛਰ ਪੀ ਗਿਆ।
ਨਹੀਂ, ਡੈਂਪ ਡੁੰਪ ਚੱਲਣ ਨਾ ਡੀਸੀ ਸਾਹਿਬ ਨੂੰ ਮਿਲ ਕੇ ਫੇਰ ਹੀ ਕਿਤੇ ਹੋਰ ਲੱਗੇ ਮਾਲ।
ਚੱਲ ਯਾਰ, ਸਾਡਾ ਤਾਂ ਕੰਮ ਹੀ ਨਹੀਂ ਹੈ, ਡੀਸੀ ਦਾ ਕੰਮ ਹੈ, ਦੇਖੇ ਹੁਣ ਆਪੇ। ਹੁਣ ਇਹ ਥੋੜੀ ਵੀ ਲੇਬਰ ਰਾਖੀ ਬੈਠੀ ਰਵੇ ਮਹੀਨਾ।
ਇਹ ਤਾਂ ਬੜਾ ਲੰਮਾ, ਪਰ ਉਹਨਾਂ ਦੇ ਕਹਿਣ ਮੁਤਾਬਕ ਆ ਤੇ ਵੀਹ ਪੱਚੀ ਤੱਕ ਇਹ ਤੇ ਅੱਜ ਵੇਖ ਲਓ ਕਿੰਨੀ ਹੋਈ।
ਇਹ ਤਾਂ ਕਹਿੰਦੇ ਪੱਚੀ ਤੱਕ ਇਹ ਆਪਾਂ।
ਮੈਂ ਤਾਂ ਅੱਜ ਸਵੇਰੇ ਫਿਗਰ ਲਾਈ ਤੇ ਮੇਰੇ ਹਿਸਾਬ ਨਾਲ ਤਾਂ ਦੋ ਮਹੀਨੇ
ਲਾਈ ਦਿੰਦੇ ਦੁਆ।
ਪੱਚੀ ਨੂੰ ਕਹਿੰਦੇ।
ਯਾਰ, ਆਪਾਂ ਕਿਸੇ ਦਾ ਲਾਰਾ ਲਾਈਏ ਵੀ ਅੱਜ ਤੇ ਪਰਸੋਂ ਆਈ, ਤੇ ਫਿਰ ਉਹਨੂੰ ਪਰਸੋਂ ਛੱਡ ਕੇ ਤੇ ਅਗਲਾ ਪਰਸੋਂ ਕਹੀ ਦਈਏ।
ਵੇਖੋ ਬਾਈ ਜੀ, ਆਵਾਂ ਵੀ ਅਸੀਂ ਸਰਕਾਰਾਂ 'ਚ ਰਹੇ ਆ, ਸਾਰਾ ਕੁਝ ਅਸੀਂ ਦੇਖਿਆ ਵਾ, ਠੀਕ ਆ ਨਾ ਗੱਲ? ਸਾਡੇ ਹੁੰਦੇ ਕਦੇ ਮੁਸ਼ਕਲ ਨਹੀਂ ਸੀ ਆਈਗੀ। ਅਸੀਂ ਕੋਈ ਕਿਸੇ ਦੀ ਐ ਨਹੀਂ ਵੀ ਬੜਾਈ ਕਰਦੇ ਆ, ਫਲਾਣਾ ਕਰਦੇ ਆ, ਪਰ ਤਰੀਕਾ ਹੁੰਦਾ ਕੰਮ ਦਾ। ਤੁਸੀਂ ਆਪਦਾ ਘਰ ਚਲਾਉਨੇ ਆ, ਜੇ ਬਿਉਂਤਬੰਦੀ ਨਾਲ ਚੱਲਦੇ ਆ ਤਾਂ ਤੁਹਾਨੂੰ ਘਰੇ ਮੁਸ਼ਕਲ ਨਹੀਂ ਆਉਂਦੀ। ਜਦੋਂ ਤੁਸੀਂ ਬਿਉਂਤ ਤੋਂ ਬਾਹਰ ਜਾ ਵੜਦੇ ਆ, ਫਿਰ ਘਰੇ ਚੀਜ਼ ਝਗਾੜਾ ਪੈਂਦਾ। ਹੁਣ ਆ ਬਿਉਂਤ ਤੋਂ ਬਾਹਰ ਜਦ ਗ- ਗੱਲ ਜਾ ਰਹੀ ਹੈ, ਇੱਕ ਮਿੰਟ ਪ੍ਰਧਾਨ ਜੀ ਯਾਰ, ਗੱਲ ਸੁਣ ਲੈ।